ਮਹਾਰਾਜ ਦੁਆਰਾ ਉਚਾਰਿਆ ਹੋਇਆ। ਸੋਹੀ ਰਾਗ ਦੇ ਅੰਦਰ ਪਾਵਨ ਅੰਗ ਸੱਤ ਸੌ ਸੱਠ ਦੇ ਉੱਤੇ ਸੁਭਾਇਮਾਨ ਸਤਿਗੁਰੂ ਪਾਵਨ ਸ਼ਬਦ ਦੀ ਆਰੰਭਤਾ 'ਚ ਬਖਸ਼ਿਸ਼ ਕਰਦੇ ਨੇ। ਰਾਗ ਸੋਹੀ ਮਹਿਲਾ ਪੰਜਵਾਂ ਘਰ ਤੀਜਾ। ਸੋਹੀ ਰਾਗ ਦੇ ਅੰਦਰ ਇਹ ਪਾਵਨ ਸ਼ਬਦ ਉਚਾਰਿਆ ਹੋਇਆ। ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੁਆਰਾ ਉਚਾਰਿਆ ਹੋਇਆ ਤੇ ਸਤਿਗੁਰਾਂ ਨੇ ਇਸ ਪਾਵਨ ਸ਼ਬਦ ਨੂੰ ਤੀਜੇ ਘਰ ਦੇ ਵਿੱਚ ਗਾਉਣ ਦੀ ਤਾਕੀਦ ਕੀਤੀ ਹੈ, ਹੁਕਮ ਕੀਤਾ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦ। ਉਹ ਪਰਮਾਤਮਾ ਇੱਕ ਹੈ ਤੇ ਸਾਰੇ ਸੰਸਾਰ ਦੇ ਵਿੱਚ ਇੱਕ ਰਸ ਸਮਾਇਆ ਹੋਇਆ ਹੈ ਤੇ ਇਹੋ ਜਿਹਾ ਪਰਮਾਤਮਾ ਕੇਵਲ ਗੁਰੂ ਦੀ ਕਿਰਪਾ ਸਦਕਾ ਹੀ ਪ੍ਰਾਪਤ ਹੁੰਦਾ ਹੈ। ਗੁਰੂ ਦੀ ਕਿਰਪਾ ਦੇ ਨਾਲ ਹੀ ਇਹ ਆਤਮਾ ਉਸ ਪਰਮਾਤਮਾ ਦੇ ਨਾਲ ਇੱਕ ਮਿੱਕ ਹੁੰਦੀ। ਸਤਿਗੁਰੂ ਪਾਵਨ ਸ਼ਬਦ ਦੇ ਰਾਹ ਵਾਲੇ ਬੰਦ ਅੰਦਰ ਬਖਸ਼ਿਸ਼ ਕਰਦੇ ਨੇ। ਚਰਨ ਕਮਲ ਸਰਨਾਈ ਨਾਰਾਇਣ, ਦੀਨਾਨਾਥ ਭਗਤ ਪਰਾਇਣ। ਇਹ ਮੇਰੇ ਮਾਲਕ, ਮੈਂ ਤੇਰੀ ਸ਼ਰਨ ਦੇ ਵਿੱਚ ਆਇਆ, ਮੈਂ ਤੇਰਾ ਆਸਰਾ ਤੱਕਦਾ। ਤੂੰ ਦੀਨਾਂ ਦੇ ਦੁੱਖ ਦੂਰ ਕਰਨ ਵਾਲਾ ਹੈ ਤੇ ਇਸ ਭਵ ਸਾਗਰ ਦੇ ਅੰਦਰ ਤੂੰ ਭਗਤਾਂ ਦੇ ਜੀਵਨ ਦਾ ਸਹਾਰਾ ਹੈ।
ਇਹ ਸੰਸਾਰ ਇੱਕ ਭਵ ਸਾਗਰ ਦੇ ਨਿਆਈ ਹੈ। ਗੁਰਬਾਣੀ ਦੇ ਅੰਦਰ ਵਾਰ-ਵਾਰ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਗਿਆ ਹੈ। ਵੇਖਣ ਨੂੰ ਚਾਹੇ ਇਹ ਬੜਾ ਸੁੰਦਰ ਜਾਪਦਾ ਹੈ, ਬੜਾ ਸੋਹਣਾ ਜਾਪਦਾ ਹੈ, ਸੰਸਾਰਿਕ ਤੌਰ ਤੇ ਇਸ ਦੀ ਸੁੰਦਰਤਾ ਇਸ ਮਨ ਨੂੰ ਮੋਹ ਲੈਣ ਵਾਲੀ, ਪਰ ਜਦੋਂ ਅਧਿਆਤਮਿਕ ਜੀਵਨ ਦੀ ਗੱਲ ਕਰੀਏ, ਉੱਥੇ ਇਹ ਸੰਸਾਰ ਜਿਹੜਾ ਹੈ ਉਹ ਇੱਕ ਸਾਗਰ ਦੇ ਨਿਆਈ ਹੈ। ਤੇ ਸਾਗਰ ਵੀ ਇਹੋ ਜਿਹਾ ਜਿਹਦੇ ਵਿੱਚ ਹਰ ਕੋਈ ਜਿਹੜਾ ਹੈ ਉਹ ਡੁੱਬ ਰਿਹਾ ਹੈ, ਗੋਤੇ ਖਾ ਰਿਹਾ ਹੈ। ਜੋਗੀਆਂ ਨੂੰ ਵੀ ਇਸ ਭਵ ਸਾਗਰ ਤੋਂ ਪਾਰ ਹੋਣ ਦੇ ਲਈ ਉਹਨਾਂ ਨੇ ਵੀ ਇਸ ਦਾ ਤਿਆਗ ਕਰਨਾ ਹੀ ਜਿਹੜਾ ਹੈ ਉਹ ਉਚਿਤ ਸਮਝਿਆ, ਸਹੀ ਸਮਝਿਆ, ਇਸ ਨੂੰ ਤਿਆਗਿਆ ਜਾਵੇ। ਕਿਉਂਕਿ ਅੱਗੇ ਵੀ ਆਪ ਜੀ ਦੇ ਨਾਲ ਵਿਚਾਰ ਕੀਤੀ ਹੈ ਕਿ ਜਿਸ ਚੀਜ਼ ਦਾ ਸਾਨੂੰ ਗਿਆਨ ਨਹੀਂ, ਉਸ ਦਾ ਮੋਹ ਜਿਹੜਾ ਹੈ ਉਹ ਕਦੀ ਮਨ ਦੇ ਵਿੱਚ ਪੈਦਾ ਨਹੀਂ ਹੋਵੇਗਾ, ਨਾ ਉਹ ਸਾਨੂੰ ਦੁਖੀ ਕਰ ਸਕਦੀ ਹੈ ਤੇ ਨਾ ਹੀ ਸਾਨੂੰ ਉਸ ਤੋਂ ਕੋਈ ਸੁੱਖ ਪ੍ਰਾਪਤ ਹੋਵੇਗਾ। ਜਿਸ ਤੋਂ ਅਸੀਂ ਅਗਿਆਨੀ ਹਾਂ, ਸਾਨੂੰ ਗਿਆਨ ਨਹੀਂ, ਉਸ ਦਾ ਮੋਹ ਕਦੀ ਇਸ ਮਨ ਦੇ ਅੰਦਰ ਪੈਦਾ ਨਹੀਂ ਹੋਵੇਗਾ, ਨਾ ਉਹ ਰਵਾ ਸਕਦੀ ਹੈ ਤੇ ਨਾ ਹਸਾ ਸਕਦੀ ਹੈ। ਇਸ ਲਈ ਪੁਰਾਣਿਕ ਸਮੇਂ ਦੇ ਵਿੱਚ ਤਿਆਗ ਨੂੰ ਸਭ ਤੋਂ ਜ਼ਿਆਦਾ ਜਿਹੜੀ ਤਵੱਜੋ ਦਿੱਤੀ ਗਈ ਕਿ ਛੱਡਿਆ ਜਾਵੇ।
ਸੰਸਾਰ ਤੋਂ ਕਿਤੇ ਇਕਾਂਤ ਦੇ ਵਿੱਚ ਟਿਕਾਣਾ ਕੀਤਾ ਜਾਵੇ, ਤਾਂ ਕਿ ਨਾ ਕੁਝ ਦਿਖਾਈ ਦੇਵੇਗਾ, ਨਾ ਕੁਝ ਸੁਣੇਗਾ ਤੇ ਨਾ ਹੀ ਉਸ ਦਾ ਮੋਹ, ਉਸ ਦਾ ਰਸ ਜਿਹੜਾ ਏ ਉਹ ਮਨ ਦੇ ਵਿੱਚ ਪੈਦਾ ਹੋਵੇਗਾ। ਪਰ ਸਤਿਗੁਰੂ ਇੱਥੇ ਬਖਸ਼ਿਸ਼ ਕਰ ਰਹੇ ਨੇ, ਕਹਿਣਗੇ ਮੈਂ ਤੇਰੀ ਸ਼ਰਨ ਦੇ ਵਿੱਚ ਆਇਆ। ਸ਼ਰਨ ਦੇ ਵਿੱਚ ਆਉਣ ਤੋਂ ਭਾਵ ਹੈ ਕਿ ਮੈਂ ਤੇਰਾ ਆਸਰਾ ਤੱਕਿਆ ਹੈ, ਮੈਂ ਤੇਰੇ ਉੱਤੇ ਡਿਪੈਂਡ ਹਾਂ। ਡਿਪੈਂਡ ਦਾ ਮਤਲਬ ਵੀ ਇਹੀ ਹੁੰਦਾ ਹੈ ਕਿ ਜਿਸ ਤਰ੍ਹਾਂ ਉਹ ਚਲਾਵੇ ਉਸ ਤਰ੍ਹਾਂ ਸਾਨੂੰ ਚੱਲਣਾ ਪਵੇਗਾ, ਜਾਂ ਜਿਸ ਤਰ੍ਹਾਂ ਤੂੰ ਚਲਾਉਣਾ ਚਾਹੁੰਦਾ ਹੈ ਅਸੀਂ ਉਸ ਤਰ੍ਹਾਂ ਚੱਲਣ ਲਈ ਤਿਆਰ ਹਾਂ। ਪਰ ਸ਼ਰਤ ਕੀ ਹੈ? ਕਹਿਣਗੇ ਜਿਸ ਤਰ੍ਹਾਂ ਤੂੰ ਚਲਾਉਣਾ ਚਾਹਵੇਂ ਤੂੰ ਚਲਾ, ਪਰ ਸ਼ਰਤ ਇਹ ਹੈ ਕਿ ਮੈਂ ਇਸ ਭਵ ਸਾਗਰ ਨੂੰ ਪਾਰ ਕਰਨਾ ਹੈ, ਇਸ ਭਵ ਸਾਗਰ ਤੋਂ ਪਾਰ ਹੋਣਾ ਹੈ। ਦੀਨਾ ਨਾਥ ਭਗਤ ਪਰਾਇਣ, ਕਹਿਣਗੇ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਜਿਨ੍ਹਾਂ ਦੇ ਕੋਈ ਬਾਂਹ ਫੜਨ ਵਾਲਾ ਨਹੀਂ, ਕਹਿਣਗੇ ਤੂੰ ਉਹਨਾਂ ਦਾ ਸਹਾਰਾ ਹੈ, ਤੂੰ ਉਹਨਾਂ ਦਾ ਮਾਲਕ, ਉਹਨਾਂ ਦਾ ਖਸਮ ਹੈ। ਤੇ ਜਿਹੜੇ ਭਗਤ ਨੇ ਤੂੰ ਉਹਨਾਂ ਦਾ ਸਹਾਰਾ ਹੈ, ਉਹ ਤੇਰੇ ਉੱਤੇ ਡਿਪੈਂਡ ਨੇ। ਤੇ ਕਹਿਣਗੇ ਇਸੇ ਤਰ੍ਹਾਂ ਮੈਂ ਵੀ ਤੇਰੀ ਸ਼ਰਨ ਦੇ ਵਿੱਚ ਆਇਆ। ਸਤਿਗੁਰ ਆਇਓ ਸ਼ਰਨ ਤੁਹਾਰੀ। ਸ਼ਰਨ ਦੇ ਵਿੱਚ ਆਉਣ ਦਾ ਮਾਇਨਾ ਹੀ ਇਹ ਹੈ ਕਿ ਆਪਣੀ ਮਰਜ਼ੀ ਜਿਹੜੀ ਹੈ ਉਹ ਖਤਮ ਹੋ ਗਈ ਹੈ। ਹੁਣ ਇੱਥੇ ਆਪਣੀ ਮਰਜ਼ੀ ਨਹੀਂ ਹੈ। ਜਦੋਂ ਆਸਰਾ ਤੱਕਿਆ ਜਾਂਦਾ ਹੈ ਨਾ, ਕਿਸੇ ਦੀ ਸ਼ਰਨ ਲਈ ਜਾਂਦੀ ਹੈ, ਜਦੋਂ ਸਾਨੂੰ ਇਹ ਲੱਗੇ ਕਿ ਕੋਈ ਸਾਨੂੰ ਸਾਡੇ ਦੁਸ਼ਮਣਾਂ ਤੋਂ ਬਚਾ ਸਕਦਾ ਹੈ, ਤੇ ਅਸੀਂ ਉਸ ਦਾ ਸਹਾਰਾ ਤੱਕਦੇ ਹਾਂ, ਉਹਦੀ ਸ਼ਰਨ ਲੈਂਦੇ ਹਾਂ। ਪਰ ਇਹਦੇ ਮਾਇਨੇ ਇਹੀ ਹੋ ਜਾਂਦੇ ਨੇ, ਹੁਣ ਸਾਡੀ ਸਿਆਣਪ ਦੀ ਕੋਈ ਜਗ੍ਹਾ ਨਹੀਂ, ਸਾਡੀ ਚਲਾਕੀ ਦੀ ਕੋਈ ਜਗ੍ਹਾ ਨਹੀਂ। ਹੁਣ ਜਿਸ ਦੀ ਸ਼ਰਨ ਲੈ ਲਈਏ ਉਸ ਦੀ ਚੱਲੇਗੀ, ਉਹ ਜਿਵੇਂ ਚ ਕਹੇਗਾ ਉਵੇਂ ਸਾਨੂੰ ਚੱਲਣਾ ਪਵੇਗਾ।
ਆਪ ਛੱਡ ਸਦਾ ਰਹਿ ਪਰਣੈ, ਗੁਰ ਬਿਨ ਅਵਰ ਨਾ ਜਾਣੈ ਕੋਈ। ਇਹ ਅਸਲ ਦੇ ਸ਼ਰਨ ਦੇ ਵਿੱਚ ਆਉਣਾ। ਮਿਥਨ ਮੋਹ ਅਗਨ ਸੋਕ ਸਾਗਰ, ਕਰ ਕਿਰਪਾ ਉਦਰ ਹਰ ਨਾਗਰ। ਪਹਿਲੀ ਪੰਕਤੀ ਦੇ ਵਿੱਚ ਸਤਿਗੁਰਾਂ ਨੇ ਇਸ ਸੰਸਾਰ ਦਾ ਸਰੂਪ ਬਿਆਨ ਕੀਤਾ ਹੈ। ਵੇਖਣ ਨੂੰ ਚਾਹੇ ਬੜਾ ਸੁੰਦਰ ਜਾਪਦਾ ਹੈ, ਮਨ ਮੋਹਕ ਹੈ, ਪਰ ਕਹਿਣਗੇ ਅਸਲ ਦੇ ਵਿੱਚ ਇਸ ਸੰਸਾਰ ਦੇ ਵਿੱਚ ਸਭ ਕੁਝ ਜਿਹੜਾ ਹੈ ਉਹ ਮਿੱਥਿਆ ਹੋਇਆ ਹੈ। ਕੁਝ ਇਹੋ ਜਿਹਾ ਨਹੀਂ ਜਿਹੜਾ ਪੱਕੇ ਤੌਰ ਤੇ ਹੋਵੇ। ਜੇ ਅਸੀਂ ਕਿਸੇ ਦੀ ਵੀ ਗੱਲ ਕਰੀਏ, ਚਾਹੇ ਮਨੁੱਖ ਦੀ ਗੱਲ ਕਰੀਏ, ਚਾਹੇ ਜੀਵ ਜੰਤੂਆਂ ਦੀ ਗੱਲ ਕਰੀਏ, ਚਾਹੇ ਸਮੇਂ ਦੀ ਗੱਲ ਕਰੀਏ, ਚਾਹੇ ਦਿਨ ਦੀ ਗੱਲ ਕਰੀਏ, ਰਾਤ ਦੀ ਗੱਲ ਕਰੀਏ, ਸੂਰਜ ਦੀ ਕਰੀਏ, ਚੰਦਰਮੇ ਦੀ ਕਰੀਏ, ਇਸ ਬ੍ਰਹਿਮੰਡ ਦੇ ਵਿੱਚ ਜੋ ਕੁਝ ਵੀ ਹੈ ਉਹ ਮਿੱਥਿਆ ਹੋਇਆ ਹੈ। ਉਸ ਦੀ ਇੱਕ ਉਹ ਦੇ ਇੱਕ ਸਮਾਂ ਹੈ, ਉਸ ਸਮੇਂ ਤੋਂ ਬਾਅਦ ਉਸਨੇ ਨਾਸ਼ ਹੋ ਜਾਣਾ ਹੈ, ਉਸਨੇ ਖਤਮ ਹੋ ਜਾਣਾ ਹੈ। ਕਹਿਣਗੇ ਸੰਸਾਰ ਦੇ ਵਿੱਚ ਜੋ ਕੁਝ ਵੀ ਦਿਖਾਈ ਦੇ ਰਿਹਾ ਹੈ ਨਾ, ਉਹ ਚਾਹੇ ਆਪਣਾ ਹੈ ਤੇ ਚਾਹੇ ਪਰਾਇਆ ਹੈ, ਚਾਹੇ ਉਸ ਦੇ ਨਾਲ ਪਿਆਰ ਹੈ ਤੇ ਚਾਹੇ ਨਫ਼ਰਤ ਹੈ, ਸਾਰਾ ਕੁਝ ਜਿਹੜਾ ਉਹ ਮਿੱਥਿਆ ਹੋਇਆ ਹੈ। ਮਿਥਨ ਮੋਹ ਸਭ ਤੋਂ ਜ਼ਿਆਦਾ ਜਿਸ ਦਾ ਜ਼ੋਰ ਹੈ, ਕਹਿਣਗੇ ਉਹ ਮੋਹ ਹੈ। ਇਹ ਮੋਹ ਦੀਆਂ ਤੰਦਾਂ ਨੇ ਜਿਸ ਨੇ ਇਸ ਸੰਸਾਰ ਨੂੰ ਬੰਨ੍ਹਿਆ ਹੋਇਆ ਹੈ, ਜਿਸ ਨੇ ਸੰਸਾਰ ਨੂੰ ਉਲਝਾ ਰੱਖਿਆ ਹੈ, ਭਰਮਾ ਰੱਖਿਆ ਹੈ। ਇਹ ਮੋਹ ਹੀ ਹੈ। ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਣੀਐ ਹੋਏ ਨਾ ਤੈਸਾ। ਜੋ ਕਿ ਸੱਚ ਨੂੰ ਪ੍ਰਵਾਨ ਹੀ ਨਹੀਂ ਕਰਨ ਦਿੰਦਾ, ਸੱਚ ਦਾ ਅਨੁਸਰਨ ਹੀ ਨਹੀਂ ਕਰਨ ਦਿੰਦਾ। ਇਹ ਮੋਹ ਹੈ ਜਿਹੜਾ ਸਾਨੂੰ ਹੈ ਕੁਝ ਹੋਰ ਤੇ ਚਿਤਾ ਕੁਝ ਹੋਰ ਰਿਹਾ ਹੈ।
ਇਸ ਮੋਹ ਨੇ ਪੂਰੇ ਸੰਸਾਰ ਨੂੰ ਭਰਮਾਇਆ ਹੋਇਆ ਹੈ। ਅਗਨ ਕਹਿਣਗੇ ਇੱਥੇ ਤ੍ਰਿਸ਼ਨਾ ਦੀ ਅਗਨ ਹੈ, ਇਹੋ ਜਿਹਾ ਕੋਈ ਵੀ ਨਹੀਂ ਜਿਹੜਾ ਕਿ ਤ੍ਰਿਸ਼ਨਾ ਦੀ ਅਗਨ ਤੋਂ ਬਚਿਆ ਹੋਵੇ, ਕਿਉਂਕਿ ਸਾਡੀ ਜਿਹੜੀ ਪ੍ਰਣਾਲੀ ਹੈ ਨਾ, ਉਸ ਦੇ ਅਨੁਸਾਰ ਅਸੀਂ ਜਨਮ ਤੋਂ ਹੀ ਵਧੀਕ ਦੀ, ਵਾਧੇ ਦੀ ਤਿਆਰੀ ਜਿਹੜੀ ਉਹ ਸ਼ੁਰੂ ਕਰ ਲੈਂਦੇ, ਜਿਸ ਨੂੰ ਅਸੀਂ ਵੱਖਰੇ ਵੱਖਰੇ ਨਾਮ ਜਿਹੜੇ ਨੇ ਉਹ ਦਿੱਤੇ ਹੋਏ ਨੇ, ਤਰੱਕੀ ਕਹੀਏ, ਵਿਕਾਸ ਕਹੀਏ, ਸਲਮ ਮੇੜ ਕਹੀਏ, ਪਰ ਅਸਲ ਦੇ ਵਿੱਚ ਇਹ ਸਾਰਾ ਕੁਝ ਜਿਹੜਾ ਉਹ ਤ੍ਰਿਸ਼ਨਾ ਦਾ ਰੂਪ ਹੈ। ਇੱਕ ਬੱਚਾ ਜਿਹੜਾ ਪੜ੍ਹ ਰਿਹਾ ਹੈ, ਉਹਦੇ ਦਿਮਾਗ ਦੇ ਵਿੱਚ ਪਹਿਲਾਂ ਹੀ ਇਹ ਸੈੱਟ ਕਰ ਦੇਣਾ ਕਿ ਪੜ੍ਹਾਈ ਕਰਨ ਦੇ ਨਾਲ ਤੈਨੂੰ ਚੰਗੀ ਨੌਕਰੀ ਮਿਲ ਸਕਦੀ ਹੈ, ਸੈਲਰੀ ਚੰਗੀ ਹੋਵੇਗੀ, ਤੇਰਾ ਗੁਜ਼ਾਰਾ ਜਿਹੜਾ ਉਹ ਚੰਗਾ ਚੱਲੇਗਾ, ਆਰਥਿਕ ਜੀਵਨ ਜਿਹੜਾ ਉਹ ਉੱਚਾ ਹੋ ਜਾਵੇਗਾ, ਚੰਗਾ ਹੋ ਜਾਵੇਗਾ। ਇਹ ਤ੍ਰਿਸ਼ਨਾ ਦਾ ਹੀ ਰੂਪ ਹੈ, ਕਿਉਂਕਿ ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋਰੇ। ਸਭ ਤੋਂ ਵੱਡੀ ਕਮੀ ਕੀ ਹੈ? ਕਹਿੰਦੇ ਮਨ ਜਿਹੜਾ ਹੈ ਉਹ ਵੱਸ ਦੇ ਵਿੱਚ ਨਹੀਂ। ਤ੍ਰਿਸ਼ਨਾ ਦੇ ਕਾਰਨ ਸਭ ਤੋਂ ਵੱਡੀ ਕਮੀ ਇਹੀ ਹੈ ਕਿ ਮਨ ਜਿਹੜਾ ਉਹ ਵੱਸ ਦੇ ਵਿੱਚ ਨਹੀਂ। ਮਨ ਜਿਹੜਾ ਹੈ ਉਹ ਆਊਟ ਆਫ ਕੰਟਰੋਲ ਹੋਇਆ ਪਿਆ, ਵੱਸੋਂ ਬਾਹਰ ਹੋਇਆ ਪਿਆ। ਸੋਕ ਸਾਗਰ ਕਹਿਣਗੇ ਚਿੰਤਾ, ਇਹੋ ਜਿਹਾ ਕਿਹੜਾ ਹੈ ਜਿਹੜਾ ਚਿੰਤਾ ਤੋਂ ਰਹਿਤ ਹੋਵੇ? ਮਨੁੱਖ ਹਮੇਸ਼ਾ ਗੱਲ ਕਰਦਾ ਹੈ ਕਿ ਕੱਲ੍ਹ ਜਿਹੜਾ ਉਹ ਕਦੀ ਆਉਂਦਾ ਨਹੀਂ। ਜੀਵਨ ਜਿਹੜਾ ਉਹ ਅੱਜ ਦੇ ਵਿੱਚ, ਕੱਲ੍ਹ ਕਿਸੇ ਨੇ ਵੇਖਿਆ ਨਹੀਂ। ਪਰ ਸਭ ਤੋਂ ਜ਼ਿਆਦਾ ਚਿੰਤਾ ਜਿਹੜੀ ਮਨ ਦੇ ਵਿੱਚ ਉਹ ਅੱਜ ਦੀ ਨਹੀਂ ਹੈ, ਉਹ ਕੱਲ੍ਹ ਦੀ ਹੈ। ਕਦੀ ਵੀ ਪ੍ਰੈਜ਼ੈਂਟ ਨੂੰ ਲੈ ਕੇ ਪਲੈਨਿੰਗ ਨਹੀਂ ਕੀਤੀ ਜਾਂਦੀ। ਪਲੈਨਿੰਗ ਜਿਹੜੀ ਹੈ ਉਹ ਫਿਊਚਰ ਨੂੰ ਲੈ ਕੇ ਕੀਤੀ ਜਾਂਦੀ ਹੈ। ਪਲੈਨਿੰਗ ਦਾ ਤਾਂ ਮਤਲਬ ਹੀ ਫਿਊਚਰ, ਆਉਣ ਵਾਲਾ ਸਮਾਂ। ਪ੍ਰੈਜ਼ੈਂਟ ਦੇ ਵਿੱਚ ਪਲੈਨਿੰਗ ਨਹੀਂ, ਪ੍ਰੈਜ਼ੈਂਟ ਦੇ ਵਿੱਚ ਕੇਵਲ ਪਲੈਨਿੰਗ ਕੀਤੀ ਜਾਂਦੀ ਹੈ, ਪਰ ਪਲੈਨਿੰਗ ਕਿਸ ਚੀਜ਼ ਦੇ ਲਈ ਲਈ ਕੀਤੀ ਜਾ ਰਹੀ? ਉਹ ਫਿਊਚਰ ਦੇ ਲਈ, ਕੱਲ੍ਹ ਦੇ ਲਈ, ਆਉਣ ਵਾਲੇ ਸਮੇਂ ਦੇ ਲਈ ਕੀਤੀ ਜਾਂਦੀ। ਕਹਿਣਗੇ ਇਹ ਸੰਸਾਰ ਰੂਪੀ ਸਾਗਰ ਜਿਹੜਾ ਹੈ ਉਹ ਇਹਨਾਂ ਦੇ ਨਾਲ ਭਰਿਆ ਹੋਇਆ ਹੈ।
ਤੇ ਮੈਂ ਵੀ ਜਿਹੜਾ ਹਮ ਦੇਖਾਂ ਤਾਂ ਡੂਬੀਅਲੇ, ਤਿਤ ਸਰਵਰੜੈ ਭਿਅਲੇ ਨਿਵਾਸਾ, ਪਾਣੀ ਪਾਵਕ ਤਿਨੈ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾਂ ਤਾਂ ਡੂਬੀਅਲੇ। ਕਿਉਂਕਿ ਪੂਰਾ ਸੰਸਾਰ ਡੁੱਬਿਆ ਹੋਇਆ ਹੈ, ਜਿਹਦੀ ਮਰਜ਼ੀ ਗੱਲ ਕਰ ਲਓ। ਕਰ ਕਿਰਪਾ ਉਦਰ ਹਰ ਨਾਗਰ। ਤੇ ਕਹਿਣਗੇ ਤੂੰ ਸਿਰਮੌਰ, ਤੇਰੇ ਤੋਂ ਵੱਡਾ ਕੋਈ ਹੈ ਨਹੀਂ, ਸਾਰੇ ਤੇਰੇ ਹੁਕਮ ਦੇ ਵਿੱਚ ਬੱਝੇ ਹੋਏ। ਹਰ ਨਾਗਰ ਤੋਂ ਭਾਵ ਇਹ ਹੈ ਕਿ ਜਿਸ ਦੀ ਪੂਰਨ ਤੌਰ ਤੇ ਪਕੜ ਹੋਵੇ, ਜੋ ਮਾਲਕ ਰੂਪ ਹੋਵੇ, ਜਿਹਦਾ ਹੁਕਮ ਚੱਲਦਾ ਹੋਵੇ, ਜਿਹਦੇ ਹੁਕਮ ਨੂੰ ਹਰ ਕੋਈ ਜਿਹੜਾ ਮੰਨਦਾ ਹੋਵੇ। ਕਹਿਣਗੇ ਤੂੰ ਸਿਰਮੌਰ ਹੈ, ਹਰ ਇੱਕ ਪਾਸੇ ਤੇਰਾ ਹੁਕਮ ਵਰਤਦਾ ਹੈ, ਇਸ ਲਈ ਮੇਰੇ ਉੱਤੇ ਕਿਰਪਾ ਕਰ, ਮੇਰੇ ਉੱਤੇ ਬਖਸ਼ਿਸ਼ ਕਰ ਤੇ ਮੈਨੂੰ ਤੂੰ ਇਸ ਮੋਹ ਤੋਂ, ਚਿੰਤਾ ਦੀ ਅਗਨ ਤੋਂ, ਨਾਸ਼ਵੰਤ ਪਦਾਰਥਾਂ ਦੇ ਮੋਹ ਤੋਂ ਤੂੰ ਆਪ ਬਚਾ ਲੈ। ਅਨਾਥਾਂ ਨਾਥ ਭਗਤ ਪੈ ਮੇਟਣ, ਸਾਧ ਸੰਗ ਜਮਦੂਤ ਨਾ ਭੇਟਣ। ਕਹਿਣਗੇ ਤੂੰ ਅਨਾਥਾਂ ਦਾ ਨਾਥ ਹੈ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਤੂੰ ਉਹਨਾਂ ਦਾ ਸਹਾਰਾ ਹੈ। ਤੇ ਭਗਤਾਂ ਦੇ ਅੰਦਰ ਦਾ ਡਰ, ਅੰਦਰ ਦਾ ਭੈ ਜਿਹੜਾ ਉਹ ਖਤਮ ਕਰਨ ਵਾਲਾ ਹੈ। ਕਿਉਂਕਿ ਜਦੋਂ ਇਤਿਹਾਸ ਦੇ ਅੰਦਰ ਝਾਤੀ ਮਾਰਦੇ ਹਨ, ਬੇਸ਼ੱਕ ਅਸੀਂ ਹਰ ਰੋਜ਼ ਪੜ੍ਹਦੇ ਹਾਂ ਕਿ ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਪਰ ਜਦੋਂ ਇਤਿਹਾਸ ਦੇ ਅੰਦਰ ਝਾਤੀ ਮਾਰੀਏ ਨਾ, ਤਾਂ ਸਮਝ ਆ ਜਾਵੇਗਾ ਕਿ ਬੰਦਗੀ ਕਰਨ ਵਾਲਿਆਂ ਦੇ ਅੰਦਰ ਕਿੰਨਾ ਕੁ ਡਰ ਹੈ। ਸਭ ਤੋਂ ਜ਼ਿਆਦਾ ਰੂਹ ਉਦੋਂ ਕੰਬਦੀ ਹੈ ਜਦੋਂ ਅੱਖਾਂ ਦੇ ਸਾਹਮਣੇ ਸਾਰਾ ਕੁਝ ਵਰਤਿਆ ਹੋਵੇ। ਮਾਈਂਡ ਜਿਹੜਾ ਪੂਰਨ ਤੌਰ ਤੇ ਅਪਸੈਟ ਹੋ ਜਾਂਦਾ, ਸਮਝ ਨਹੀਂ ਆਉਂਦਾ ਕਿ ਕੀ ਕੀਤਾ ਜਾਵੇ, ਜਿਸ ਨੂੰ ਅਸੀਂ ਆਖਦੇ ਹਾਂ ਕਿ ਸੁੱਧ ਬੁੱਧ ਜਿਹੜੀ ਉਹ ਵਿਸਰ ਗਈ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਾਹਮਣੇ ਸਭ ਤੋਂ ਪਹਿਲਾਂ ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕੀਤਾ ਗਿਆ ਤੇ ਦੂਜੇ ਪਾਸੇ ਭਾਈ ਸਤੀ ਦਾਸ, ਭਾਈ ਦਿਆਲਾ ਜੀ ਜਿਹਦੇ ਸਾਹਮਣੇ।
ਉੱਥੇ ਸਭ ਤੋਂ ਵੱਡਾ ਰੀਜ਼ਨ ਕੀ ਹੈ ਕਿ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸਨਮੁਖ ਖੜਾ ਕਰਕੇ, ਗੁਰਸਿੱਖਾਂ ਨੂੰ ਸਨਮੁਖ ਖੜਾ ਕਰਕੇ ਜਿਹੜਾ ਉਹ ਭਾਈ ਸਤੀ ਦਾਸ ਜੀ ਨੂੰ, ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕੀਤਾ ਜਾ ਰਿਹਾ, ਆਰੇ ਦੇ ਨਾਲ ਚੀਰਿਆ ਜਾ ਰਿਹਾ ਹੈ। ਉੱਥੇ ਸਭ ਤੋਂ ਵੱਡਾ ਮੋਟਿਵ ਜਿਹੜਾ ਉਹ ਇਹੀ ਹੈ ਕਿ ਇਹਨਾਂ ਦੀ ਸ਼ਹੀਦੀ ਵੇਖ ਕੇ ਇਹਨਾਂ ਦਾ ਮਨ ਜਿਹੜਾ ਉਹ ਡਰ ਜਾਵੇ, ਭੈ ਦੇ ਨਾਲ ਭਰ ਜਾਵੇ ਤੇ ਆਪਣੇ ਆਪ ਹੀ ਇਹ ਜਿਹੜੇ ਨੇ ਈਣ ਮੰਨ ਲੈਣ। ਭਾਈ ਸਤੀ ਦਾਸ ਜੀ ਨੂੰ ਸ਼ਹੀਦ ਕੀਤਾ ਗਿਆ, ਭਾਈ ਦਿਆਲਾ ਜੀ ਨੂੰ ਸ਼ਹੀਦ ਕੀਤਾ ਗਿਆ। ਮੋਟਿਵ ਇਹੀ ਹੈ, ਬੀਬੀਆਂ ਦੇ ਸਾਹਮਣੇ ਉਹਨਾਂ ਦੇ ਬੱਚਿਆਂ ਨੂੰ ਉੱਚੀ ਆਵਾਜ਼ ਦੇ ਵਿੱਚ ਉਛਾਲ ਕੇ ਨੇਜਾ ਜਿਹੜਾ ਹੈ ਉਹ ਆਰ ਪਾਰ ਕਰ ਦੇਣਾ, ਨੇਜੇ ਦੇ ਉੱਤੇ ਟੰਗ ਕੇ ਸ਼ਹੀਦ ਕੀਤੇ ਗਏ। ਜ਼ੁਲਮ ਇੱਥੇ ਹੀ ਰੁਕਿਆ ਨਹੀਂ, ਛੋਟੇ ਛੋਟੇ ਟੁਕੜੇ ਕੀਤੇ ਗਏ, ਹਾਰ ਬਣਾਏ ਗਏ। ਹਾਰ ਜਿਹੜੇ ਨੇ ਬਣਾ ਕੇ ਉਹ ਗਲਾਂ ਦੇ ਵਿੱਚ ਪਾਏ ਗਏ। ਕਿਸ ਲਈ? ਮੋਟਿਵ ਜਿਹੜਾ ਉਹ ਇਹੀ ਹੈ ਕਿ ਇਹ ਡਰ ਜਾਣ, ਡਰ ਇੰਨਾ ਜਾਣ ਕਿ ਸਾਡੇ ਕਹੇ ਬਿਨਾਂ ਹੀ ਜਿਹੜਾ ਹੈ ਸਾਡੀ ਸ਼ਰਤ ਨੂੰ ਮੰਨ ਲੈਣ, ਸਾਡੀ ਗੱਲ ਨੂੰ ਮੰਨ ਲੈਣ। ਕਿਉਂਕਿ ਹੋਰ ਵੀ ਜੇ ਡੂੰਘਾਈ ਦੇ ਵਿੱਚ ਜਾਈਏ, ਭਾਈ ਸੁਬੇਗ ਸਿੰਘ, ਭਾਈ ਸ਼ਹਿਬਾਜ਼ ਸਿੰਘ, ਪਿਓ ਦੇ ਸਾਹਮਣੇ ਪੁੱਤਰ ਨੂੰ ਚਰਖੜੀ ਤੇ ਚਾੜਿਆ ਜਾ ਰਿਹਾ ਹੈ। ਉੱਥੇ ਵੀ ਮੋਟਿਵ ਇਹੀ ਹੈ ਕਿ ਅੰਦਰ ਡਰ ਪੈਦਾ ਕੀਤਾ ਜਾਵੇ, ਭੈ ਪੈਦਾ ਕੀਤਾ ਜਾਵੇ, ਤਾਂ ਕਿ ਡਰ ਪੈਦਾ ਹੋਵੇ, ਭੈ ਪੈਦਾ ਹੋਵੇ ਤੇ ਆਸਾਨੀ ਦੇ ਨਾਲ ਇਹ ਜਿਹੜੇ ਨੇ ਸਾਡੀ ਗੱਲ ਨੂੰ ਮੰਨ ਲੈਣ। ਪਰ ਸਤਿਗੁਰੂ ਆਖਦੇ ਨੇ, ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਕਹਿੰਦੇ ਉਹਨਾਂ ਦੇ ਅੰਦਰ ਡਰ ਦੇ ਲਈ ਕੋਈ ਥਾਂ ਨਹੀਂ, ਭੈ ਦੇ ਲਈ ਕੋਈ ਥਾਂ ਨਹੀਂ। ਉਹ ਚਾਹੇ ਚਮਕੌਰ ਦੀ ਗੜ੍ਹੀ ਹੋਵੇ ਤੇ ਚਾਹੇ ਸ- ਸਰਹੰਦ ਦੀ ਕੱਚੀ ਕੰਧ ਹੋਵੇ, ਕਿਉਂਕਿ ਡਰ ਦੇ ਲਈ ਜਿੱਥੇ ਥਾਂ ਨਹੀਂ ਉੱਥੇ ਡਰਾਇਆ ਨਹੀਂ ਜਾ ਸਕਦਾ। ਤੇ ਕਹਿਣਗੇ ਤੂੰ ਜਿਹੜੇ ਅਨਾਥ ਨੇ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਉਹਨਾਂ ਦਾ ਤੂੰ ਸਹਾਰਾ ਹੈ। ਤੇ ਜਿਹੜੇ ਭਗਤ ਨੇ ਉਹਨਾਂ ਦੇ ਅੰਦਰ ਦਾ ਡਰ ਜਿਹੜਾ ਹੈ ਉਹ ਖਤਮ ਕਰਨ ਵਾਲਾ ਹੈ। ਸਾਧ ਸੰਗ ਜਮਦੂਤ ਨਾ ਭੇਟਣਾ, ਤੇ ਗੁਰੂ ਦੀ ਸੰਗਤ ਦੇ ਵਿੱਚ ਆ ਕੇ ਕਹਿਣਗੇ ਮਨ ਦੇ ਵਿੱਚੋਂ ਜਮਾਂ ਦਾ ਡਰ ਜਿਹੜਾ ਹੈ ਉਹ ਖਤਮ ਹੋ ਜਾਂਦਾ। ਔਰ ਵਾਰ ਪਾਰ ਕੇ ਦਾਣੀਆਂ ਲਿਖ ਲਿਓ ਆਲ ਪਤਾਲ, ਮੋਹਿ ਜਮ ਡੰਡ ਨਾ ਲੱਗਈ ਤਜੀ ਲੈ ਸਰਬ ਜੰਜਾਲ। ਸੋ ਇੰਨੀਆਂ ਕੁ ਵਿਚਾਰਾਂ ਆਪ ਜੀ ਨੇ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਿਨਾਮ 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 ਜੀ। ਜਪੋ ਸਤਿਨਾਮ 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 ਜੀ। ਜਪੋ ਸਤਿਨਾਮ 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 ਜੀ। ਜਪੋ ਸਤਿਨਾਮ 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 ਜੀ।